ਇਹ ਦੇਖੋ, non foaming shaving gel. ਤੁਹਾਨੂੰ ਕਿੰਨੇ ਦੀ ਪੈਣੀ?
Okay ਬਾਈ।
ਪਚੱਤਰ ਰੁਪਏ ਦੀ।
ਪੈਸੇ ਕਿੰਨੇ ਦੀ ਆ?
ਉਦਾਂ ਇਹ ਦੇਖੋ, ਐਮ ਆਰ ਪੀ ਕਿੰਨੀ ਹੈ? ਤਿੰਨ ਸੌ ਪੱਚੀ ਰੁਪਏ ਐਮ ਆਰ ਪੀ। ਉਹ ਸਾਰੀਆਂ ਡਰਾਇਰਾਂ ਲੱਗੀਆਂ।
ਕੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ?
ਤਿੰਨ ਸੌ ਰੁਪਏ ਤੋਂ ਡਰਾਇਰ ਸਟਾਰਟ ਹੋ ਜਾਂਦੀ। ਜਿਹੜੀ ਮੂਨ ਸਟਾਰ ਵਧੀਆ, ਉਹ ਪੰਜ ਸੌ ਰੁਪਏ ਦੀ ਹੈ।
ਅੱਛਾ, ਤਿੰਨ ਸੌ ਤੋਂ ਸਟਾਰਟ ਆ। ਵੈਸੇ ਕਿੰਨੇ ਦੀ ਆ ਇਹ?
ਹਾਂ, ਬਾਜ਼ਾਰ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਪੀਸ ਹੈ। ਜਿਹੜਾ ਡਾਈਪਰ ਤੁਹਾਨੂੰ ਬਾਜ਼ਾਰੋਂ ਪੰਦਰਾਂ ਸੌ ਰੁਪਏ ਦਾ ਨਾ, ਉਹ ਤੁਹਾਨੂੰ ਪੰਜ ਸੌ ਰੁਪਏ ਦਾ ਦਵਾਂਗੇ।
ਹਾਂਜੀ,
ਲੈ ਜਾਓ, ਤੁਹਾਡੀ ਦੁਕਾਨ ਹੈ।
ਠੀਕ ਆ ਵੀਰੇ, ਓਕੇ ਬਾਈ।
ਹੁਣ ਇਹ ਦੇਖੋ, ਇਹ ਪ੍ਰੋਪਰ ਆਫਟਰ ਲੋਸ਼ਨ ਹੈ। ਤੁਸੀਂ ਡੇਢ ਸੌ ਰੁਪਏ ਦਾ ਲੈਣਾ, ਤੁਹਾਨੂੰ ਚਾਲੀ ਰੁਪਏ ਦਾ ਇੱਕ ਲੀਟਰ।
ਓਕੇ।
ਦੇਖੋ, ਇਹ ਕਲੀਨਜ਼ਿੰਗ ਮਿਲਕ ਲੱਗਾ, ਵਾਈਟ ਵੀ ਪਿਆ।
ਓਕੇ।
ਤੁਹਾਨੂੰ ਪੈਣਾ ਚਾਲੀ ਰੁਪਏ ਦਾ ਪੰਪ ਵਾਲਾ ਕਲੀਨਜ਼ਿੰਗ ਮਿਲਕ।
ਕਿੰਨੇ ਦਾ ਵੈਸੇ?
ਬਾਜ਼ਾਰ ਡੇਢ ਸੌ ਰੁਪਏ। ਹੁਣ ਆ ਗਈ ਗਰਮੀ। ਗਰਮੀ ਦੇ ਉੱਤੇ ਸਲੂਨ ਦੇ ਵਿੱਚ ਨਿਖਾਰ ਕਰੀਮ ਬਹੁਤ ਲੱਗਦੀ ਹੈ।
ਹਾਂਜੀ।
ਨਿਖਾਰ ਕਰੀਮ ਪੈਣੀ ਪੰਦਰਾਂ ਰੁਪਏ ਦੀ।
ਓਕੇ, ਵੈਸੇ ਕਿੰਨੇ ਦੀ ਹੈ?
ਸਿਰਫ ਪੰਦਰਾਂ ਰੁਪਏ, ਬਾਜ਼ਾਰੋਂ ਤੀਹ ਰੁਪਏ ਦੀ ਮਿਲਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ ਬਹੁਤ ਸਸਤੇ ਰੇਟਾਂ ਦੇ ਵਿੱਚ। ਹਾਂਜੀ।
ਇਹ ਜੈਲ ਲੱਗੀ ਹੈ, ਤੁਸੀਂ ਬਾਜ਼ਾਰੋਂ ਅੱਸੀ ਰੁਪਏ ਦੀ ਲੈਣੀ ਹੈ।
ਹਾਂਜੀ। ਓਕੇ ਬਾਈ।
ਇਹ ਦੇਖੋ, ਅੱਸੀ ਰੁਪਏ ਦਾ ਪੀਸ ਲੈਣਾ।
ਹਾਂਜੀ।
ਠੀਕ ਹੈ, ਕੰਪਨੀ ਦਾ ਪੀਸ ਹੈ। ਤੁਹਾਨੂੰ ਕਿੰਨੇ ਦੀ ਪੈਣੀ? ਤੀਹ ਰੁਪਏ ਦੀ।
ਠੀਕ ਆ ਵੀਰੇ।
ਸਹੀ ਹੈ।
ਹਾਂ ਹਾਂ।
ਇੱਕ ਲੀਟਰ ਰੋਜ਼ ਵਾਟਰ।
ਉਹ ਦੇਖੀ ਵੀਰੇ ਮਾੜਾ ਜਿਹਾ।
ਇਹ ਦੇਖੋ, ਆਫਟਰ ਲੋਸ਼ਨ ਲੋਕੀ ਨੀਲੇ ਰੰਗ ਦਾ ਲੈਂਦੇ ਆ, ਤੁਹਾਨੂੰ ਪਲੇਨ ਦਵਾਂਗੇ, ਉਹਦੇ ਵਿੱਚ ਨਾ ਨੀਲ ਪਾਇਆ ਹੁੰਦਾ।
ਹਾਂਜੀ। ਓਕੇ।
ਹੁਣ ਇਹ ਦੇਖੋ, ਇਹ ਪ੍ਰੋਪਰ ਆਫਟਰ ਲੋਸ਼ਨ ਹੈ। ਤੁਸੀਂ ਡੇਢ ਸੌ ਰੁਪਏ ਦਾ ਲੈਣਾ, ਤੁਹਾਨੂੰ ਚਾਲੀ ਰੁਪਏ ਦਾ ਇੱਕ ਲੀਟਰ।
ਓਕੇ। ਬੱਲੇ, ਠੀਕ ਆ ਬਾਈ।
ਠੀਕ ਹੈ। ਇਹ ਰੋਜ਼ ਵਾਟਰ ਹੈ ਇੱਕ ਲੀਟਰ।
ਹਾਂਜੀ।
ਠੀਕ ਹੈ, ਤੁਸੀਂ ਬਾਜ਼ਾਰੋਂ ਡੇਢ ਸੌ ਰੁਪਏ ਦਾ ਲੈਣਾ, ਤੁਹਾਨੂੰ ਵੀਹ ਰੁਪਏ ਦਾ।
ਹਾਂਜੀ।
ਆ ਸਾਰੇ ਮੇਰੇ ਭਰਾ, ਹਾਂ, ਡੇਢ ਸੌ ਵਾਲਾ ਵੀਹ ਰੁਪਏ ਆ।
ਡੇਢ ਸੌ ਵਾਲਾ?
ਸਲੂਨ ਵਾਲੇ ਮੇਰੇ ਭਰਾ ਲੈ ਕੇ ਜਾਂਦੇ ਆ, ਪਾਰਲਰ ਵਾਲੇ, ਸਲੂਨ ਵਾਲੇ।
ਓਕੇ ਬਾਈ। ਠੀਕ ਆ ਬਾਈ।
ਠੀਕ ਹੈ ਜੀ।
ਹਾਂਜੀ।
ਹੁਣ ਆ ਗਈ ਗਰਮੀ। ਗਰਮੀ ਦੇ ਉੱਤੇ ਸਲੂਨ ਦੇ ਵਿੱਚ ਨਿਖਾਰ ਕਰੀਮ ਬਹੁਤ ਲੱਗਦੀ ਹੈ।
ਹਾਂਜੀ।
ਨਿਖਾਰ ਕਰੀਮ ਪੈਣੀ ਪੰਦਰਾਂ ਰੁਪਏ ਦੀ।
ਓਕੇ, ਵੈਸੇ ਕਿੰਨੇ ਦੀ ਹੈ?
ਸਿਰਫ ਪੰਦਰਾਂ ਰੁਪਏ, ਬਾਜ਼ਾਰੋਂ ਤੀਹ ਰੁਪਏ ਦੀ ਮਿਲਦੀ ਹੈ।
ਠੀਕ ਆ।
ਤੁਹਾਨੂੰ ਪੈਣੀ ਪੰਦਰਾਂ ਰੁਪਏ।
ਉਹ ਠੰਡੀ ਜਿਹੀ ਹੁੰਦੀ ਆ ਉਹ ਇਹ?
ਹਾਂ, ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਲੱਗਾ, ਵਾਈਟ ਵੀ ਪਿਆ।
ਓਕੇ।
ਤੁਹਾਨੂੰ ਪੈਣਾ ਚਾਲੀ ਰੁਪਏ ਦਾ ਪੰਪ ਵਾਲਾ ਕਲੀਨਜ਼ਿੰਗ ਮਿਲਕ।
ਕਿੰਨੇ ਦਾ ਵੈਸੇ?
ਬਾਜ਼ਾਰ ਡੇਢ ਸੌ ਰੁਪਏ। ਇਹ ਦੇਖੋ, ਤੁਹਾਡੇ ਸਾਹਮਣੇ ਵੀਹ ਪੱਚੀ ਫੋਨ ਆ ਗਏ ਨੇ।
ਓਕੇ।
ਮੇਰਾ ਭਰਾ ਦਿਨੇ ਨਾ ਫੋਨ ਕਰਿਆ ਕਰੋ। ਇਹ ਦੇਖੋ, ਦਿਨੇ ਕਸਟਮਰ ਹੁੰਦਾ ਹੈ, ਤਾਂ ਕਰਕੇ ਆਪਾਂ ਫੋਨ ਨਹੀਂ ਚੱਕ ਪਾਉਂਦੇ।
ਸ਼ਾਮ ਨੂੰ ਨਹੀਂ ਕਰ ਲੈਂਦੇ।
ਇਹ ਦੇਖੋ, ਸ਼ੇਵਿੰਗ ਜੈਲ ਹੈਗੀ ਹੈ ਨਾਨ ਫੋਮਿੰਗ।
ਓਕੇ ਬਾਈ। ਹਾਂਜੀ।
ਇਹ ਦੇਖੋ, non foaming shaving gel ਤੁਹਾਨੂੰ ਕਿੰਨੇ ਦੀ ਪੈਣੀ?
Okay ਬਾਈ।
ਪਚੱਤਰ ਰੁਪਏ ਦੀ।
ਪੈਸੇ ਕਿੰਨੇ ਦੀ ਆ?
ਉਦਾਂ ਇਹ ਦੇਖੋ, ਐਮ ਆਰ ਪੀ ਕਿੰਨੀ ਹੈ? ਤਿੰਨ ਸੌ ਪੱਚੀ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ। ਉਹ ਬਾਈ
ਤਿੰਨ ਸੌ ਪੱਚੀ ਐਮ ਆਰ ਪੀ, ਪਚੱਤਰ ਰੁਪਏ।
ਓਕੇ ਬਈ।
ਠੀਕ ਹੋ ਗਿਆ। ਤੁਸੀਂ ਆਓ, ਮੋਸਟ welcome. ਕਾਫੀ ਮਾਲ ਆਇਆ ਹੋਇਆ ਹੈ, ਉਹ ਸਾਰੀਆਂ ਉੱਤੇ ਡਰੈਰਾਂ ਲੱਗੀਆਂ,
ਜਿਹੜਾ ਲੇਡੀਜ਼ ਵਾਸਤੇ ਚਾਹੀਦਾ।
ਉਹ ਸਾਰੀਆਂ ਡਰੈਰਾਂ ਲੱਗੀਆਂ।
ਕੀ ਕੀ ਹਿਸਾਬ ਕਿਤਾਬ ਉਹਨਾਂ ਦਾ?
ਤਿੰਨ ਸੌ ਰੁਪਏ ਤੋਂ ਡਰੈਸ ਸਟਾਰਟ ਹੋ ਜਾਂਦੀ, ਜਿਹੜੀ ਮੂਨ ਸਟਾਰ ਵਧੀਆ ਉਹ ਪੰਜ ਸੌ ਰੁਪਏ ਦੀ ਹੈ।
ਉਹ ਅੱਛਾ, ਤਿੰਨ ਸੌ ਤੋਂ ਸਟਾਰਟ ਆ। ਵੈਸੇ ਕਿੰਨੇ ਦੀ ਆ ਇਹ?
ਹਾਂ, ਉਹ ਮੂਨ ਬਾਜ਼ਾਰ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਪੀਸ ਹੈ, ਪੰਜ ਸੌ ਰੁਪਏ ਡਰਾਇਰ ਹੈ।
ਓਕੇ ਬਾਈ।
ਜਿਹੜਾ ਇਹ ਟ੍ਰਿਮਰ ਲੱਗਾ ਉੱਤੇ, ਇਹ ਹਜ਼ਾਰ ਰੁਪਏ ਦਾ ਬਾਜ਼ਾਰੋਂ ਮਿਲੇਗਾ।
ਹਾਂਜੀ ਹਾਂਜੀ।
ਇਹ ਵਾਲਾ ਹਜ਼ਾਰ ਰੁਪਏ ਦਾ ਮਿਲੇਗਾ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ, ਹਾਂ। ਹਾਂਜੀ।
ਤਿੰਨ ਸੌ ਰੁਪਏ ਦਾ।
ਓਕੇ ਬਾਈ।
ਸਹੀ ਹੈ, ਆਓ।
ਬਾਕੀ ਆ ਡਾਇਪਰ ਡੂਪਰ ਜੇ ਲੈਣੇ, ਸਾਰਾ ਕੁਝ ਪਿਆ।
ਹਾਂ, ਸਾਰਾ ਕੁਝ A to Z sorry ਆਈਟਮ ਹੁੰਦੀ ਹੈ।
ਡਾ ਪਿੱਛੇ ਦਿਖਾਇਆ ਵੀ ਵੀਡੀਓ 'ਚ ਡਾਇਪਰ ਜਾ ਕੇ ਰੇਟ ਰੂਟ ਦੇ ਦੱਸ ਸਕਦੇ ਆ।
ਬਿਲਕੁਲ ਬਿਲਕੁਲ, ਲਵ you ਹੈ ਤੁਹਾਨੂੰ। ਜਿਹੜਾ ਡਾਈਪਰ ਤੁਹਾਨੂੰ ਬਾਜ਼ਾਰੋਂ ਪੰਦਰਾਂ ਸੌ ਰੁਪਏ ਦਾ ਨਾ, ਉਹ ਤੁਹਾਨੂੰ ਪੰਜ ਸੌ ਰੁਪਏ ਦਾ ਦਵਾਂਗੇ।
ਹਾਂਜੀ।
ਲੈ ਜਾਓ, ਤੁਹਾਡੀ ਦੁਕਾਨ ਹੈ।
ਠੀਕ ਆ, ਓਕੇ ਬਾਈ।